HoshiarPurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ preet grewal. ਦੋਸਤੋ, ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਸੱਤਾ ਤੋਂ ਆਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਦੇ ਨਾਲ ਜਿੰਨੇ ਵੀ ਵਾਅਦੇ ਕੀਤੇ ਸੀਗੇ ਤਾਂ ਉਹਨਾਂ ਵਾਅਦਿਆਂ ਤੋਂ ਜਿਹੜੀ ਸਰਕਾਰ ਹੈ ਭੱਜਦੀ ਨਜ਼ਰ ਆਈ ਹੈ। ਜੇ ਆਪਾਂ land pulling policy ਦੀ ਗੱਲ ਕਰੀਏ ਤਾਂ land pulling policy ਤੋਂ ਵੀ ਇਸ ਸਰਕਾਰ ਨੇ U-TURN ਮਾਰਿਆ। ਸੋ ਬਹੁਤ ਸਾਰੇ ਸਵਾਲ ਨੇ, ਮੇਰੇ ਨਾਲ chetan kashyap ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਚੇਤਨ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪ੍ਰੀਤ ਜੀ।
ਚੇਤਨ ਜੀ, ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ land pulling policy ਜਿਹੜੀ ਸਕੀਮ ਹੈ ਵਾਪਸ ਲੈ ਲਈ ਗਈ ਹੈ ਤੇ ਹੁਣ ਪੰਜਾਬ ਦੇ ਲੋਕਾਂ ਨੇ ਇਸ ਆਮ ਆਦਮੀ ਪਾਰਟੀ ਦਾ ਨਾਮ ਬਦਲ ਕੇ U-TURN party ਰੱਖ ਦਿੱਤਾ ਗਿਆ। ਤੁਸੀਂ ਕਿਵੇਂ ਦੇਖਦੇ ਹੋ ਜੀ ਇਸ ਸਾਰੇ ਮਸਲੇ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਕਿਰਤੀ ਲੋਕਾਂ ਨੂੰ, ਪੰਜਾਬ ਦੇ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ, ਖਾਸ ਕਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਦੀ ਜ਼ਮੀਨ ਇਸ ਨੀਤੀ ਤਹਿਤ ਪੰਜਾਬ ਸਰਕਾਰ ਨੇ ਐਕਵਾਇਰ ਕਰਨੀ ਸੀ ਉਹਨਾਂ ਦੀ ਮਰਜ਼ੀ ਤੋਂ ਬਿਨਾਂ, ਤਾਂ ਉਹਨਾਂ ਦੀ ਇੱਕ ਜਿੱਤ ਹੋਈ ਹੈ।
ਜੀ। ਬਿਨਾਂ ਜੀ,
ਤਾਂ ਹਮੇਸ਼ਾ ਪੰਜਾਬ ਦੇ ਵਿੱਚ ਆਪਾਂ ਕਹਿੰਦੇ ਵੀ ਆ ਕਿ ਜਿੱਤ ਸੰਘਰਸ਼ੀ ਲੋਕਾਂ ਦੀ ਹੈ ਨਾ, ਤਾਂ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇ ਉਹ ਪਾਤਰ ਨੇ, ਵਧਾਈ ਆ ਉਹਨਾਂ ਕਿਸਾਨ ਆਗੂਆਂ ਨੂੰ, ਉਹਨਾਂ ਹਰ ਇੱਕ ਉਸ ਆਮ ਤੋਂ ਆਮ ਵਿਅਕਤੀ ਨੂੰ ਜਿਸ ਨੇ ਇਸ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਇਆ ਸੀ।
ਬਿਲਕੁਲ ਜੀ, ਹਿੱਸਾ ਲਿਆ
ਤਾਂ ਅਦਾਰਾ HoshiarPurNews ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੈ। ਤੁਹਾਡੀ ਜ਼ਮੀਨ ਤੁਹਾਨੂੰ ਮੁਬਾਰਕ ਹੋਣੀ ਵੀ ਚਾਹੀਦੀ ਹੈ, ਕਿਉਂਕਿ ਜਦ ਮੈਂ ਚਾਹੁੰਦਾ ਹੀ ਨਹੀਂ ਕਿ ਮੈਂ ਕੁਝ ਵੇਚਾਂ ਆਪਣੀ ਜ਼ਮੀਨ ਦਾ ਇੱਕ ਵੀ ਹਿੱਸਾ, ਤਾਂ ਸਰਕਾਰ ਕੌਣ ਹੁੰਦੀ ਹੈ ਜਾਂ ਕੀ ਲੱਗਦੀ ਹੈ ਮੇਰੀ ਜਿਹੜਾ ਉਹ ਸਾਡੇ ਜ਼ਮੀਨ ਦਾ ਕੋਈ ਹਿੱਸਾ ਖਰੀਦ ਲਵੇ।
ਜੀ। ਵੇਚਾਂ ਜੀ।
ਰਹੀ ਗੱਲ ਪ੍ਰੀਤ ਜੀ U-TURN ਵਾਲੀ, ਦੇਖੋ U-TURN ਇਸ ਸਰਕਾਰ ਨੇ ਇੰਨੇ ਕੁ ਲੈ ਲਏ ਆ ਨਾ, ਮੈਂ ਸਵੇਰ ਦਾ ਯਾਦ ਕਰ ਰਿਹਾ ਕਿ ਯਾਰ ਕਿਹੜੇ ਕਿਹੜੇ ਮੁੱਦੇ ਤੇ ਵਿਸ਼ੇ ਤੇ ਇਹਨਾਂ ਨੇ U-TURN ਲਏ ਆ।
ਜੀ।
ਇੰਨੇ ਕਿਹਨਾਂ ਦੇ ਵਿਸ਼ੇ ਲੈ ਲਏ ਆ ਕਿ ਸਾਨੂੰ ਆਪ ਨੂੰ ਨਹੀਂ ਯਾਦ। ਦੋ ਕੁ ਵਿਸ਼ੇ ਮੈਨੂੰ ਯਾਦ ਹੋਏ ਆ। ਇੱਕ ਜਦੋਂ ਸਰਕਾਰ ਬਣਦੀ ਹੈ ਜੁਗਾੜੂ ਰੇਹੜੀਆਂ ਤੇ ਨਕੇਲ ਕੱਸਣ ਦੀਆਂ ਗੱਲਾਂ ਕਰਦੇ ਨੇ, ਉਸ ਤੋਂ ਬਾਅਦ ਜਦੋਂ ਵਿਰੋਧ ਹੁੰਦਾ ਸਰਕਾਰ ਦਾ ਫਿਰ U-TURN ਵੱਜ ਜਾਂਦਾ ਜੀ।
ਹਾਂਜੀ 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 ਵੱਜ ਜਾਂਦਾ
ਉਸ ਤੋਂ ਬਾਅਦ ਅਨੇਕਾਂ U-TURN ਇਹਨਾਂ ਨੇ ਲਏ ਆ। ਫਿਰ ਜਦੋਂ ਆ ਪਿਛਲੇ ਬੀਤੇ ਵਰੇ ਇਹ ਗ੍ਰਾਮ ਪੰਚਾਇਤਾਂ ਇਹਨਾਂ ਨੇ ਜਿਹੜੀਆਂ ਪੰਚਾਇਤਾਂ ਭੰਗ ਕਰ ਦਿੱਤੀਆਂ ਸੀ ਸਮੇਂ ਤੋਂ 3-4 ਮਹੀਨੇ ਪਹਿਲਾਂ ਹੀ, ਹਾਈ ਕੋਰਟ ਮਾਨਯੋਗ ਅਦਾਲਤ ਤੋਂ, ਹਾਈ ਕੋਰਟ ਤੋਂ ਜਦੋਂ ਇਹਨਾਂ ਨੂੰ ਫਟਕਾਰ ਵੱਜਦੀ ਆ ਫਿਰ ਇਹਨਾਂ ਨੇ ਬਹਾਲ ਕਰ ਦਿੱਤੇ, ਉੱਥੇ ਵੀ U-TURN ਆ ਗਿਆ।
ਜੀ, ਹਾਂ ਜੀ। ਹੂੰ
ਉਸ ਤੋਂ ਬਾਅਦ ਵੀ ਇਹਨਾਂ ਨੇ ਅਨੇਕਾਂ ਵਾਰ U-TURN ਲਿਆ।
ਹੂੰ
ਸਾਨੂੰ ਤਾਂ ਹੁਣ ਯਾਦ ਵੀ ਨਹੀਂ, ਕਿਉਂਕਿ ਇੱਕ ਅੱਧਾ ਲਿਆ ਹੋਵੇ U-TURN ਤਾਂ ਬੰਦਾ ਯਾਦ ਰੱਖੇ। ਇਹ ਹੁਣ ਸਰਕਾਰ ਤਾਂ ਹੀ ਲੋਕਾਂ ਨੇ ਕਹਿ ਦਿੱਤਾ U-TURN ਵਾਲੀ ਸਰਕਾਰ ਹੈ ਜੀ।
ਹੂੰ ਹੂੰ
ਸੋਸ਼ਲ ਮੀਡੀਆ ਦੇਖ ਲਓ ਜੀ, ਤੁਸੀਂ ਆਪਣੀ ਫੇਸਬੁੱਕ ਇੰਸਟਾਗ੍ਰਾਮ ਚਲਾ ਲਓ, ਮੈਂ ਆਪਣੀ ਚਲਾ ਲਵਾਂ, ਸਾਡੇ ਮਨਵੀਰ ਕੈਮਰਾਮੈਨ ਖੜੇ ਆ ਇਹ ਚਲਾ ਦੇਣ।
ਜੀ।
ਲੋਕਾਂ ਨੇ ਪੋਸਟਾਂ ਹੀ ਪਾਈਆਂ ਕਿ ਭਰਾਵਾ ਇਹ ਝਾੜੂ ਸਰਕਾਰ ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ, ਇਹ U-TURN ਵਾਲੀ ਸਰਕਾਰ ਹੈ।
U-TURN sir ਜੀ।
ਸੋ ਮੈਨੂੰ ਲੱਗਦਾ ਕਿ ਇਹ ਲੋਕਾਂ ਨੂੰ ਇਹ ਗੱਲ ਕਹਿਣ ਦਾ ਮੌਕਾ ਖੁਦ ਮੁੱਖ ਮੰਤਰੀ bhagwant maan ਨੇ ਜਾਂ ਸਮੁੱਚੀ ਆਮ ਆਦਮੀ ਪਾਰਟੀ ਨੇ ਇਹ ਦਿੱਤਾ ਲੋਕਾਂ ਨੂੰ, ਇਹ ਮੌਕਾ ਹੈ ਲੋਕਾਂ ਨੂੰ ਇਹ ਗੱਲ ਕਹਿਣ ਦਾ ਜੀ।
ਜੀ ਜੀ। ਪਰ ਚੇਤਨ, ਜਿਵੇਂ ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ, ਆਪਾਂ ਸੋਸ਼ਲ ਮੀਡੀਆ ਦੇਖੀਏ ਤਾਂ ਇਹਦਾ ਜਿਹੜਾ ਸਿਹਰਾ ਹੈ ਹੁਣ ਹਰ ਜਿਹੜੀ ਪਾਰਟੀ ਆ ਆਪਣੇ ਸਿਰ ਲਈ ਜਾਂਦੀ ਹੈ।
ਪੋਲੀਟੀਕਲ ਪਾਰਟੀ ਹੈ
ਚਾਹੇ ਭਾਜਪਾ ਦੀ ਗੱਲ ਕਰ ਲਈਏ, ਕਹਿੰਦੇ ਜੀ ਅਸੀਂ ਗੋਡੇ ਲਵਾਤੇ ਮਾਨ ਸਰਕਾਰ ਦੇ। <laughs> ਜੇ ਆਪਾਂ ਸ਼੍ਰੋਮਣੀ ਅਕਾਲੀ ਦੀ ਗੱਲ ਕਰੀਏ, ਉਹ ਕਹਿੰਦੇ ਅਸੀਂ ਧਰਨੇ ਦਿੱਤੇ, ਅਸੀਂ ਪਾਲਿਸੀ ਆਉਣ ਨਹੀਂ ਦਿੱਤੀ। ਕਾਂਗਰਸ ਵਾਲੇ ਆਪਣੀ ਡਫਲੀ ਵਜਾਈ ਜਾਂਦੇ ਆ। ਜਿਹੜਾ ਫਿਰ ਕਿਸਾਨਾਂ ਨੇ 2 ਮਹੀਨੇ ਸੰਘਰਸ਼ ਕੀਤਾ, ਇੰਨੀ ਮਿਹਨਤ ਕੀਤੀ, hoshiarpur ਵਿੱਚ ਵੀ ਟਰੈਕਟਰ ਮਾਰਚ ਹੋਇਆ, ਉਹਨਾਂ ਦੀ ਮਿਹਨਤ ਫਿਰ ਕੋਈ ਬੂਰ ਨਹੀਂ ਲੈ ਕੇ ਆਈ ਜੀ।
ਜਾਂ ਉਹਨਾਂ ਦੀ ਗੱਲ ਕਿਤੇ ਨਹੀਂ। ਦੇਖੋ, ਪਹਿਲਾਂ ਪ੍ਰੀਤ ਜੀ, ਮੈਂ ਇੱਕ ਦੱਸਦੇ, ਇੱਕ ਜਾਣਕਾਰੀ ਮੈਂ ਦੱਸਣਾ ਭੁੱਲ ਗਿਆ। ਪੂਰੇ ਪੰਜਾਬ ਭਰ ਦੇ ਵਿੱਚ 65,000 ਏਕੜ ਤੋਂ ਵਧੇਰੇ ਦੀ ਜ਼ਮੀਨ ਹੈ ਜਿਹੜੀ ਇਹ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਐਕਵਾਇਰ ਕਰਨੀ ਸੀ, ਜਿਹਦੇ ਵਿੱਚ ਇਕੱਲੀ ਜ਼ਮੀਨ ਹੈ ਜਿਹੜੀ 46,000 ਏਕੜ ਤੋਂ ਵਧੇਰੇ ਦੀ ਜ਼ਮੀਨ ਹੈ, ਇਕੱਲੀ ਉਹ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਐਕਵਾਇਰ ਕਰਨੀ ਸੀਗੀ।
ਐਕਵਾਇਰ ਕਰਤੀ ਸੀ।
ਏਡੇ ਵੱਡੇ ਪੱਧਰ ਤੇ ਬਾਕੀ ਜਿਹੜੀਆਂ ਵਿਰੋਧੀ ਧਿਰਾਂ ਹੈ ਤਾਂ ਉਹ ਪੰਜਾਬ ਦੀਆਂ ਹੀ ਨੁਮਾਇੰਦਗੀਆਂ ਕਰਦੀਆਂ ਨੇ ਜੀ, ਚਾਹੇ ਵਿਰੋਧੀ ਧਿਰਾਂ, ਚਾਹੇ ਅਕਾਲੀ ਦਲ ਹੈ, ਕਾਂਗਰਸ ਹੈ, ਭਾਜਪਾ ਹੈ।
ਅੱਛਾ। ਭਾਜਪਾ ਜੀ।
ਚਲੋ ਇੰਨਾ ਕਿ ਉਹ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਹੈ ਕਾਂਗਰਸ ਪਾਰਟੀ, ਬਾਕੀ ਸਾਰੀਆਂ ਪਾਰਟੀਆਂ ਨੂੰ ਵੀ ਮੈਂ ਵਿਰੋਧੀ ਧਿਰਾਂ ਦੀ ਨਜ਼ਰ ਵਜੋਂ ਵੇਖਦਾ। ਚਲੋ ਵਿਧਾਨ ਸਭਾ ਦੇ ਵਿੱਚ ਨਹੀਂ ਤਾਂ ਪੰਜਾਬ ਸੂਬੇ ਦੇ ਵਿੱਚ ਆਪਣੇ ਆਪਣੇ ਹਲਕੇ ਦੇ ਵਿੱਚ ਆਗੂ ਤਾਂ ਪ੍ਰਦਰਸ਼ਨ ਕਰ ਸਕਦੇ ਆ ਨਾ ਜੀ। ਦੇਖੋ ਹੁਣ ਆ ਗਈ ਗੱਲ ਉਹਨਾਂ ਦੀ ਇਹ ਸਿਹਰਾ ਲੈਣ ਦੀ। ਹੁਣ ਇਹ ਵੱਖ-ਵੱਖ ਪਾਰਟੀਆਂ ਜਿਹੜਾ ਆਪਣੀ ਸਿਆਸੀ ਤੌਰ ਤੇ ਸਿਹਰਾ ਲਈ ਜਾਂਦੀਆਂ, ਮਤਲਬ ਕਿ ਆਪਣੀ ਡਫਲੀ ਆਪ ਹੀ ਵਜਾਈ ਜਾਂਦੇ ਆ।
ਬਿਲਕੁਲ। ਬਿਲਕੁਲ।
ਜਿਨ੍ਹਾਂ ਕਿਸਾਨਾਂ ਨੇ ਸਭ ਤੋਂ ਪਹਿਲਾਂ ਹੀ ਬੀੜਾ ਚੁੱਕਿਆ, ਜਿਨ੍ਹਾਂ ਕਿਰਤੀ ਲੋਕਾਂ ਨੇ ਟਰੈਕਟਰ ਮਾਰਚ ਕੱਢੇ, ਕੱਲ੍ਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਮੋਟਰਸਾਈਕਲ ਮਾਰਚ ਹੋਇਆ ਉਹਨੇ ਸਰਕਾਰ ਦੀਆਂ ਧੂੜਾਂ ਪੱਟ ਕੇ ਰੱਖ ਦਿੱਤੀਆਂ ਜੀ।
ਜੀ। ਜੀ।
ਲੱਖਾਂ ਦਾ ਇਕੱਠ ਸੀ ਜਿਹੜਾ ਸਾਡੇ ਸੁਣਨ ਦੇ ਵਿੱਚ ਆਇਆ ਜੀ।
ਜੀ ਜੀ।
ਮਤਲਬ ਕਿ ਲੱਖਾਂ ਦਾ ਇਕੱਠ, ਇਸ ਤਰ੍ਹਾਂ ਦੇ ਇਕੱਠ ਆ ਜਿਹੜੇ ਉਹ ਕਿਸਾਨੀ ਅੰਦੋਲਨ ਵੇਲੇ ਜਿਹੜੇ ਸਾਨੂੰ ਉਹ ਸੁਣਨ ਨੂੰ ਮਿਲਦੇ ਸੀਗੇ ਪ੍ਰੀਤ ਜੀ।
ਜੀ।
ਤਾਂ ਇਹ ਚਲੋ ਹੁਣ ਆਪਣਾ ਆਪਣਾ ਰਾਂਝੀ ਰਾਜਾ ਕਰਦੇ ਆ। ਭਾਜਪਾ ਵਾਲੇ ਕਹਿੰਦੇ ਅਸੀਂ ਗੋਡੇ ਲਵਾਤੇ, ਕਾਂਗਰਸ ਆਪਣੀ ਡਫਲੀ ਵਜਾ ਰਹੀ ਆ, ਅਕਾਲੀ ਦਲ ਆਪਣਾ ਕਹਿੰਦਾ, ਮਤਲਬ ਕਿ ਇਹ ਧਰਨੇ ਪ੍ਰਦਰਸ਼ਨਾਂ ਤੱਕ ਹੀ ਸੀਮਤ ਹੋ ਕੇ ਰਹਿ ਗਏ ਨੇ ਜੀ। ਹਾਂ, ਭਾਜਪਾ ਨੇ ਜ਼ਰੂਰ ਚਲੋ ਇੱਕ ਵਾਰ ਪੰਜਾਬ ਦੇ ਇੱਕ ਦੋ ਵਾਰ ਮੈਨੂੰ ਲੱਗਦਾ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ, ਰਾਜਪਾਲ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਇਸ ਵਿਸ਼ੇ ਤੇ। ਉਸ ਤੋਂ ਬਾਅਦ ਇਹ ਕਾਂਗਰਸ ਪਾਰਟੀ ਨੇ ਬਹੁਤ ਵਧੀਆ ਆਪਣਾ ਰੋਲ ਅਦਾ ਕੀਤਾ। ਸ਼੍ਰੋਮਣੀ ਅਕਾਲੀ ਦਲ ਵੀ ਸਮੇਂ-ਸਮੇਂ ਤੇ ਜਿਹੜੇ ਉਹ ਧਰਨੇ ਪ੍ਰਦਰਸ਼ਨ ਕਰਦੀ ਰਹੀ, ਚਾਹੇ ਆਪਣੇ ਪੱਧਰ ਤੇ ਕੀਤੇ ਆ ਉਹਨਾਂ ਨੇ, ਹਨਾ। ਪਰ ਜਿਹੜੀ ਮੇਨ ਜਿਹੜੀ ਇਹ ਜੰਗ ਦੀ ਜਿਹੜੀ ਇਹ ਮੁੱਢ ਬੰਨਿਆ ਸੀ, ਉਹ ਉਹਨਾਂ ਲੋਕਾਂ ਨੇ ਬੰਨਿਆ ਸੀ, ਉਹਨਾਂ ਲੀਡਰਾਂ ਨੇ ਬੰਨਿਆ ਸੀ, ਕਿਸਾਨਾਂ ਨੇ, ਜ਼ਿਮੀਂਦਾਰਾਂ ਨੇ, ਜਿਹੜੇ ਸ਼ਿਕਾਰ ਹੋਏ ਸੀ ਇਸ ਨੀਤੀ ਦਾ।
ਜੀ।
ਤਾਂ ਜ਼ਿਆਦਾਤਰ ਮੁਬਾਰਕਬਾਦ ਤਾਂ ਦੇਖੋ ਜੀ ਉਹਨਾਂ ਨੂੰ ਹੀ ਆ, ਜ਼ਿਆਦਾਤਰ ਕੀ ਸਾਰੇ ਦੀ ਸਾਰੀ ਮੁਬਾਰਕਬਾਦ ਉਹਨਾਂ ਨੂੰ ਹੀ ਹੈ ਜੀ।
ਜੀ, ਸਾਰੀ ਉਹਨਾਂ ਨੇ। ਜੀ ਚੇਤਨ ਜੀ, ਤੁਹਾਨੂੰ ਯਾਦ ਹੋਵੇਗਾ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਜੋ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀ ਜਿਸ ਦਾ ਨਾਂ ਰੱਖਿਆ ਸੀ ਮੈਂ ਪੰਜਾਬ ਬੋਲਦਾ ਹਾਂ। ਉਹਦੇ ਵਿੱਚ ਵਿਰੋਧੀ ਧਿਰ ਦੇ ਸਾਰੇ ਆਗੂਆਂ ਨੂੰ ਬੁਲਾਇਆ ਗਿਆ ਸੀ ਕਿ ਮੇਰੇ ਨਾਲ ਆ ਕੇ ਡਿਬੇਟ ਕਰੋ। ਪਰ ਜਦੋਂ ਹੁਣ 8 ਤਰੀਕ ਨੂੰ ਕਿਸਾਨਾਂ ਨੇ ਇਹਨਾਂ ਨੂੰ ਸੱਦਿਆ ਸੀਗਾ ਮੁੱਖ ਮੰਤਰੀ ਨੂੰ ਕਿ ਸਾਡੇ ਨਾਲ ਆ ਕੇ ਡਿਬੇਟ ਕਰੋ, ਕਿਉਂਕਿ ਇਹ ਕਹਿੰਦੇ ਸੀਗੇ ਅਸੀਂ ਜਿਹੜੀ ਪਾਲਿਸੀ ਲੈ ਕੇ ਆਏ ਇਹ ਕਿਸਾਨਾਂ ਨੂੰ ਸਮਝ ਨਹੀਂ ਆਈ, ਤੇ ਕਿਸਾਨਾਂ ਨੇ ਕਿਹਾ 8 ਤਰੀਕ ਨੂੰ ਆਓ, ਤੁਹਾਡੀ ਕੁਰਸੀ ਲੱਗੀ, ਸਾਨੂੰ ਪਾਲਿਸੀ ਸਮਝਾਓ। ਫਿਰ ਮੰਤਰੀ ਸਾਹਿਬ ਆਏ ਕਾਹਤੋਂ ਨਹੀਂ ਜੀ ਫਿਰ ਉੱਥੇ?
ਮੈਂ ਪ੍ਰੀਤ ਜੀ ਤੁਹਾਨੂੰ ਅੱਗੇ ਵੀ ਯਾਦ ਹੋਵੇਗਾ, ਮੈਂ ਅਕਸਰ ਇੱਕ ਗੱਲ ਕਹਿੰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਬਹੁਤ ਸਨਮਾਨਯੋਗ ਨੇ।
ਜੀ। ਜੀ।
ਅਸੀਂ ਵੀ ਉਹਨਾਂ ਦੇ ਪ੍ਰੋਗਰਾਮ ਜਿਹੜੇ ਹਾਸਰਸ ਪ੍ਰੋਗਰਾਮ ਹੈ, ਜੁਗਨੂ ਹਾਜ਼ਰ ਹੈ, ਜਾਂ ਇਸ ਤੋਂ ਇਲਾਵਾ ਹੋਰ ਛਣਕਾਟਾ, ਪਤਾ ਨਹੀਂ ਹੋਰ ਇਹਨਾਂ ਦੇ, ਹਾਂ ਜੋ ਵੀ, ਹਾਂਜੀ ਕੁਲਫੀ ਗਰਮਾ ਗਰਮ, ਇਸ ਤਰ੍ਹਾਂ ਦੇ ਇਹਨਾਂ ਦੇ ਪ੍ਰੋਗਰਾਮ ਅਸੀਂ ਵੀ ਬਚਪਨ ਦੇ ਵਿੱਚ ਦੇਖਦੇ ਆਏ ਹਾਂ।
ਜੀ। ਜੀ। ਨਹੀਂ, ਛਣਕਾਟਾ ਇਹਨਾਂ ਦਾ ਨਹੀਂ ਸੀਗਾ, ਕੁਲਫੀ ਗਰਮਾ ਗਰਮ ਬਹੁਤ ਮਸ਼ਹੂਰ ਹੋਈ ਸੀ। ਜੀ ਜੀ। ਜੀ। ਜੀ।
ਅੱਜ ਵੀ ਕਿਤੇ ਦੇਖ ਲੈਂਦੇ ਹਾਂ, ਉਹ MH1 channel 'ਤੇ ਚੱਲਦੇ ਹੁੰਦੇ ਆ, ਸੋਸ਼ਲ ਮੀਡੀਆ 'ਤੇ ਵਾਇਰਲ ਹੋ ਜਾਂਦੇ ਆ।
ਹਾਂ।
ਮੈਂ ਇੱਕ ਗੱਲ ਸ਼ੁਰੂ ਤੋਂ ਕਹਿੰਦਾ ਹੁੰਦਾ, ਦੇਖੋ ਜਿਹੜੀ ਹਾਈ ਕਮਾਂਡ ਆ ਨਾ ਝਾੜੂ ਵਾਲਿਆਂ ਦੀ, ਉਹਨਾਂ ਦੇ ਸਾਡੇ ਜਿਹੜੇ ਮਾਨ ਸਾਹਿਬ ਨੇ, bhagwant maan ਜੀ, ਉਹ ਭਾਵੇਂ ਦਿਲੋਂ ਪੰਜਾਬ ਲਈ ਕੋਈ ਸੱਚਮੁੱਚ ਕੁਝ ਕਰਨਾ ਚਾਹੁੰਦੇ ਨੇ, ਪਰ ਉਹਨਾਂ ਦੀ ਵਾਹ ਪੇਸ਼ ਨਹੀਂ ਚੱਲ ਰਹੀ ਜੋ ਸਾਰਿਆਂ ਨੂੰ ਹੁਣ ਲੱਗਦਾ। ਉਹ ਸਿਰਫ ਸਿੰਗ ਫਸਾਉਣ ਨੂੰ ਰੱਖਿਓ ਆ। ਮੈਂ ਤਾਂ ਹੀ ਕਹਿੰਦਾ ਉਹਨਾਂ ਸਿੰਗ ਫਸਾਉਣ ਨੂੰ ਰੱਖਿਓ ਆ। ਤੇ ਇਹੀ ਗੱਲ ਇੱਥੇ ਵੀ ਢੁਕਦੀ ਆ, ਆਖੇ ਕਿਸਾਨਾਂ ਨੂੰ ਸਮਝ ਨਹੀਂ ਆਈ। ਇਹੀ ਗੱਲ ਉਦੋਂ ਮੋਦੀ ਸਰਕਾਰ ਦੇ ਜਿਹੜੇ ਨੁਮਾਇੰਦੇ ਸੀ ਉਹ ਕਹਿੰਦੇ ਸੀਗੇ, ਜੇ ਸਮਝ ਨਹੀਂ ਆਈ ਸੀ ਕਿ ਤੁਸੀਂ ਵਾਪਸ ਕਿਉਂ ਲੈ ਲਏ, ਤੁਸੀਂ ਚੱਲਣ ਦਿੰਦੇ ਧਰਨਾ ਪ੍ਰਦਰਸ਼ਨ। ਠੀਕ ਹੈ ਨਾ ਜੀ। ਇਸੇ ਤਰ੍ਹਾਂ ਇਹ ਕਹਿੰਦੇ ਕਿ ਜੀ ਕਿਸਾਨਾਂ ਨੂੰ ਸਮਝ ਨਹੀਂ ਆਈ। ਕਿਸਾਨਾਂ ਨੂੰ ਸਮਝ ਕਿਉਂ ਨਹੀਂ ਆਉਂਦੀ ਜੇਕਰ ਤੁਸੀਂ ਇੰਨੇ ਹੀ ਸਮਝਾਉਣ ਵਾਲੇ ਸੀਗੇ? ਜਦੋਂ 8 ਅਗਸਤ ਨੂੰ ਲੁਧਿਆਣੇ ਦੇ ਵਿੱਚ ਕਿਸਾਨਾਂ ਨੇ ਪ੍ਰੋਗਰਾਮ ਰੱਖਿਆ ਸੀ, ਉੱਥੇ 3 ਕੁਰਸੀਆਂ ਲੱਗੀਆਂ ਸੀ। ਇੱਕ ਮੁੱਖ ਮੰਤਰੀ ਭਗਵੰਤ ਮਾਨ ਦੀ, ਜਿਹੜੇ ਪੰਜਾਬ ਪ੍ਰਧਾਨ ਨੇ ਅਮਨ ਅਰੋੜਾ ਉਹਨਾਂ ਦੀ, ਉਸ ਤੋਂ ਇਲਾਵਾ ਹਰਮੀਤ ਸਿੰਘ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕੈਬਨਿਟ ਮੰਤਰੀ ਨੇ, ਖੇਤੀਬਾੜੀ ਮੰਤਰੀ ਨੇ ਉਹਨਾਂ ਦੀ। ਤਿੰਨਾਂ ਦੇ ਵਿੱਚ ਕੋਈ ਵੀ ਨਹੀਂ ਪਹੁੰਚਿਆ ਉੱਥੇ। ਇੱਕ ਅੱਧਾ ਹੀ ਪਹੁੰਚ ਜਾਂਦਾ, ਕਿਸਾਨਾਂ ਨੂੰ, ਲੀਡਰਾਂ ਨੂੰ ਉੱਥੇ ਸੈਟੀਸਫਾਈਡ ਕਰ ਦਿੰਦਾ, ਉਹ ਸੰਤੁਸ਼ਟ ਕਰ ਦਿੰਦਾ, ਸਮਝਾ ਦਿੰਦਾ।
ਜੀ ਜੀ।
ਦੇਖੋ ਕਿਸਾਨ, ਇਹ ਪਹਿਲੀਆਂ ਗੱਲਾਂ ਹੋ ਗਈਆਂ ਜੀ, ਕਿਸਾਨ ਇਕੱਲਾ ਖੇਤਾਂ 'ਚ ਹੀ ਹਲ ਵਾਹੁੰਦਾ, ਕਿਸਾਨ ਕੋਈ ਤਕਨੀਕੀ ਆਧਾਰ ਦੇ ਨਾਲ ਜਾਣਕਾਰੀ ਨਹੀਂ ਰੱਖਦਾ, ਕੋਈ ਕਾਗਜ਼ ਪੱਤਰ ਪੱਖੋਂ ਜਾਣਕਾਰੀ ਨਹੀਂ ਰੱਖਦਾ। ਮੈਂ ਕਹਿੰਦਾ ਕਿ ਹੱਥੀਂ ਕਿਰਤ ਦੇ ਨਾਲ ਨਾਲ ਸਭ ਤੋਂ ਵੱਧ ਜੇਕਰ ਡੂੰਘਾਈ ਦੇ ਨਾਲ ਕੋਈ ਜਾਣਕਾਰੀ ਰੱਖਦਾ ਹੋਵੇ ਨਾ ਕਿਸੇ ਖੇਤਰ ਦੀ, ਤਾਂ ਮੈਨੂੰ ਲੱਗਦਾ ਜ਼ਿਮੀਂਦਾਰਾਂ ਤੋਂ ਵੱਧ ਕੋਈ ਵੀ ਜਾਣਕਾਰੀ ਨਹੀਂ ਉਹ ਰੱਖਦਾ ਹੋਵੇਗਾ ਪ੍ਰੀਤ ਜੀ।
ਜੀ ਬਿਲਕੁਲ।
ਜ਼ਮੀਨ ਜਾਇਦਾਦ ਦੀ ਕਿਵੇਂ ਖਰੀਦੋ ਫਰੋਖਤ ਹੁੰਦੀ ਹੈ, ਵੰਡ ਵੇਲੇ ਕੀ ਗੱਲਾਂ ਦਾ ਧਿਆਨ ਰੱਖਣਾ, ਇਹ ਗੱਲਾਂ ਆਮ ਤੌਰ ਤੇ ਜਾਂ ਪਟਵਾਰੀਆਂ ਨੂੰ ਪਤਾ ਹੁੰਦਾ ਜਾਂ ਜਿਹੜੇ ਕਾਰੋਬਾਰ ਕਰਦੇ ਨੇ। ਕਿਸਾਨ ਤਾਂ ਉਹ ਵੀ ਤੱਥ ਮੂਹਰੇ ਰੱਖ ਦਿੰਦੇ ਆ ਜਿਹੜੇ ਪਟਵਾਰੀ ਕਾਨੂੰਗੋ ਵੀ ਕਹਿ ਦਿੰਦੇ ਹੈ ਭਾਈ ਇਹ ਵੀ ਹੁੰਦਾ ਇਹਦੇ ਵਿੱਚ।
ਜੀ ਬਿਲਕੁਲ।
ਇਸ ਕਰਕੇ ਨਿਆਣੇ ਨਾ ਸਮਝੋ ਉਹਨਾਂ ਨੂੰ ਮਾਨ ਸਾਹਿਬ, ਜਿਹੜੀ ਵੀ ਪਾਲਿਸੀ ਲਿਆਣੀ ਆ ਉਹਨਾਂ ਦੇ ਹਿੱਤ ਦੇ ਵਿੱਚ ਲਿਆਓ, ਕਿਉਂਕਿ bhagwant maan ਹੀ ਕਹਿੰਦੇ ਹੁੰਦੇ ਸੀ ਕਿ ਭਾਈ ਜੇਕਰ ਕੇਂਦਰ ਸਰਕਾਰ ਬਿੱਲ ਲਿਆਈ ਹੈ ਕਿਸਾਨਾਂ ਨੂੰ ਨਹੀਂ ਪਸੰਦ ਤਾਂ ਰੱਦ ਕਰ ਦਿਓ। ਹੁਣ ਦੇਖੋ ਕਿੱਡਾ ਬੇਸ਼ਰਮੀ ਦਾ ਆਲਮ ਆ ਜਦੋਂ ਪਾਲਿਸੀ ਲਿਆਂਦੀ 2 ਮਹੀਨੇ ਵਿਰੋਧ ਚੱਲਿਆ, ਕਿਸੇ ਵੀ ਇਹਨਾਂ ਦੇ ਪੋਲੀਟੀਕਲ ਨੁਮਾਇੰਦੇ ਨੇ ਕੋਈ ਪੋਸਟ ਪਾਈ, ਸਾਂਝੀ ਕੀਤੀ?
ਜੀ। ਜੀ ਬਿਲਕੁਲ, ਕੋਈ ਨਹੀਂ।
ਨਹੀਂ ਕੀਤੀ ਨਾ। ਹੁਣ ਕੱਲ੍ਹ ਦਾ ਦੇਖੋ ਸਾਰਿਆਂ ਨੇ ਧੂੜ ਪੱਟੀ ਹੋਵਾ, ਇਹ ਮਾਨ ਸਰਕਾਰ ਕਿਸਾਨਾਂ ਦੇ ਨਾਲ, ਸਾਡੀ ਸਰਕਾਰ ਕਿਸਾਨ ਹਿਤੈਸ਼ੀ, ਸਾਡੀ ਸਰਕਾਰ ਫਲਾਨਾ ਧਮਕਾਨਾ।
ਅੱਜ ਤੁਸੀਂ ਇੱਕ ਵੀਡੀਓ ਵੀ ਚਲਾ ਕੇ ਹਟੇ ਹੋ, ਕੋਈ ਟਾਂਡੇ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਆ ਪਈ ਹੈ।
ਨਾ ਉਹ mla ਸਾਹਿਬ ਦੇ ਪੀਏ ਸਾਹਿਬ ਨੇ ਉਹ ਭੇਸ ਬਦਲ ਕੇ ਗਿਣਾ ਰਹੇ।
ਹਾਂ
ਹੁਣ mla ਸਾਹਿਬ ਫੋਨ ਕਰੀ ਜਾ ਰਹੇ ਨੇ ਜੀ, ਮੈਂ ਕੋਈ ਦਿਲਚਸਪੀ ਨਹੀਂ ਦਿਖਾਉਂਦਾ ਫੋਨ ਫਾਨ ਚੱਕਣ ਦੇ ਵਿੱਚ। ਇਹ ਸਿੱਧੀ ਪੱਧਰੀ ਜਿਹੜੀ ਗੱਲ ਹੈ, mla ਸਾਹਿਬ ਵੀ ਸੁਣਦੇ ਹੋਣਗੇ ਤਾਂ।
ਅੱਛਾ, ਹਾਂ,
ਦੇਖੋ ਜਿਹੜੀ ਗੱਲ ਸੱਚ ਹੈ ਤਾਂ ਸੱਚ ਕਹੀ ਆ।
ਸੱਚਾਈ ਆ, ਸੱਚਾਈ ਆ ਜੀ।
ਹੁਣ ਨਹੀਂ ਪਚਦੀ ਲੀਡਰਾਂ ਨੂੰ, ਇਹਦੇ ਵਿੱਚ ਹੁਣ ਮੇਰਾ ਥੋੜ੍ਹੀ ਕਸੂਰ ਆ ਜੀ। ਤੁਹਾਡੀ ਢਿੱਡੀ ਪੀੜ ਹੁੰਦੀ ਆ, ਲੀਡਰਾਂ ਤੇ ਹੋਈ ਜਾਵੇ, ਆਪਾਂ ਨੂੰ ਕਿਹੜਾ ਪਰਵਾਹ ਕੋਈ।
ਜੀ ਜੀ ਜੀ,
ਤੇ ਸੱਚੇ ਸੀਗੇ ਤਾਂ ਉੱਥੇ ਪਹੁੰਚ ਜਾਂਦੇ ਲੁਧਿਆਣੇ, ਕਹਿ ਦਿੰਦੇ ਫਿਰ ਕਿਸਾਨਾਂ ਨੇ ਵੀ ਹੋ ਜਾਣਾ ਸੀ ਖੜੇ, ਠੀਕ ਆ ਭਾਈ ਤੁਸੀਂ ਸਹੀ ਹੋ ਅਸੀਂ ਗਲਤ ਆ।
ਪਹੁੰਚ ਜਾਂਦੇ ਜੀ, ਬਿਲਕੁਲ ਜੀ।
ਪਹੁੰਚਦੇ ਕਿਉਂ ਨਹੀਂ? ਮਤਲਬ ਕਿ ਦੂਜਿਆਂ ਨਾਲ ਸਿੰਗ ਅੜਾਉਣੇ ਉਹ ਸੌਖੇ ਆ, on camera on record press ਕਾਨਫਰੰਸਾਂ ਦੇ ਵਿੱਚ, ਜਦੋਂ ਪਤਾ ਮੀਡੀਆ ਸਾਡੇ ਪੱਖ ਦਾ ਆਇਆ, ਉਹਨਾਂ ਨੇ ਨੈਗੇਟਿਵ ਪੁੱਛਣਾ ਹੀ ਨਹੀਂ।
ਹੂੰ ਹੂੰ ਹੂੰ
ਉਹ ਉੱਥੇ ਲਲਕਾਰੇ ਮਾਰਨੇ ਸੌਖੇ ਆ, ਪਰ ਜੇ ਅਸਲ ਸੱਚਾਈ ਤਾਂ ਵੀ ਉਦੋਂ ਹੀ ਪਤਾ ਲੱਗਦੀ ਲੱਤਾਂ 'ਚ ਕਿੰਨਾ ਕੁ ਦਮ ਹੈ, ਜਦੋਂ ਮੈਦਾਨ ਦੇ ਵਿੱਚ ਆਹਮੋ ਸਾਹਮਣੇ ਸਾਰੇ ਦੂਜੇ ਵਿਅਕਤੀ ਵੀ ਹੋਣ।
ਜੀ ਜੀ ਜੀ। ਚੇਤਨ ਜੀ, ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ 'ਚ ਜਿਹੜੀ ਜ਼ਮੀਨ ਰਿਕੁਆਇਰ ਕੀਤੀ ਗਈ ਸੀ ਇਹਨਾਂ ਵੱਲੋਂ, ਮੈਂ ਕੱਲ੍ਹ ਇੱਕ ਪੋਸਟ ਪੜ੍ਹ ਰਿਹਾ ਸੀਗਾ ਫੇਸਬੁੱਕ ਤੇ, ਉਹਦੇ ਵਿੱਚ ਲੋਕਾਂ ਨੇ ਲਿਖਿਆ ਹੋਇਆ ਕਿ ਆਮ ਲੋਕ ਤਾਂ ਬੋਲ ਰਹੇ ਨੇ, ਕਿਸਾਨ ਬੋਲ ਰਹੇ ਨੇ, ਵਿਰੋਧ ਕਰ ਰਹੇ ਨੇ, ਪਰ ਬਹੁਤ ਸਾਰੇ ਸਿੰਗਰਾਂ ਦੇ ਪਿੰਡਾਂ ਦੀਆਂ ਜ਼ਮੀਨਾਂ ਆਈਆਂ ਨੇ, ਸਿੰਗਰ ਨਾਲ ਤਾਂ ਸਿੱਧੀ ਗੱਲਬਾਤ ਆ, ਭਗਵੰਤ ਮਾਨ ਇਹ ਕਾਹਤੋਂ ਨਹੀਂ ਬੋਲਿਆ?
ਇਸ ਵਾਰੀ ਕੋਈ ਵੀ ਨਹੀਂ ਬੋਲਿਆ।
ਕਿਸਾਨੀ ਅੰਦੋਲਨ ਤੇ ਕਿੱਦਾਂ ਮੂਹਰੇ ਆਉਂਦੇ ਸੀਗੇ, ਹੁਣ ਕਿਉਂ ਨਹੀਂ ਬੋਲੇ ਜੀ ਇਹ?
ਦੇਖੋ ਫਿਰ ਉਹ ਕਹਿੰਦੇ ਆਪਣਾ ਆਪਣੇ ਤੇ ਸਖਾ ਹੁੰਦਾ ਨਾ। ਭਗਵੰਤ ਮਾਨ ਸਾਹਿਬ ਦਾ ਪਿਛੋਕੜ ਕੀ ਆ? ਕਲਾਕਾਰੀ ਦੇ ਨਾਲ ਹੀ ਆ ਨਾ, ਆਰਟਿਸਟ ਦੇ ਨਾਲ।
ਆਰਟਿਸਟ ਨੇ, ਕਲਾਕਾਰ ਨੇ ਜੀ।
ਤਾਂ ਆਰਟਿਸਟਾਂ ਨੇ ਆਰਟਿਸਟ ਦਾ ਸਾਥ ਦਿੱਤਾ।
ਹੂੰ।
ਦੇਖੋ, ਕਿਸਾਨੀ ਅੰਦੋਲਨ ਵੇਲੇ ਵੀ ਇਹਨਾਂ ਨੇ ਸਾਥ ਦਿੱਤਾ ਪੰਜਾਬ ਦਾ, ਉਦੋਂ ਪਤਾ ਸੀ ਲੜਾਈ ਕਿਸ ਸੈਂਟਰ ਦੇ ਨਾਲ ਆ।
ਬਿਲਕੁਲ। ਹੂੰ। ਹੂੰ।
ਤੇ ਹੁਣ ਵੀ ਤਾਂ ਯਾਰ ਇਹ ਦੁੱਧ ਚੁੰਘਦੇ ਨਿਆਣੇ ਥੋੜੀ ਆ ਸਿੰਗਰ।
ਬਿਲਕੁਲ।
ਸਾਰੇ ਕਹਿੰਦੇ ਆ ਮੈਂ ਕਿਸਾਨ ਦਾ ਪੋਤਾ, ਮੈਂ ਇਹ ਆ, ਮੈਂ ਉਹ ਆ, ਮੈਂ ਫਲਾਨਾ, ਮੈਂ ਧਮਕਾਨਾ।
ਹੂੰ।
ਤਾਂ ਹੁਣ ਵੀ ਲੜਾਈ ਤਾਂ ਕਿਸਾਨੀ ਦੀ ਸੀਗੀ, ਲੜਾਈ ਤਾਂ ਆਪਣੀ ਹੋਂਦ ਦੀ ਸੀਗੀ ਪ੍ਰੀਤ ਜੀ।
ਹਰ ਗਾਣੇ 'ਚ
ਮੇਨ ਗੱਲ ਤਾਂ ਇਹ ਹੈ ਨਾ, ਪੁੱਤ, ਹਾਂ ਬਿਲਕੁਲ।
ਹਰ ਗਾਣੇ 'ਚ ਪੁੱਤ ਜੱਟ ਦਾ ਆ ਜਾਂਦਾ, ਪਰ ਹੁਣ ਪੁੱਤ ਜੱਟ ਜੀ।
ਫੇਰ ਹੁਣ ਕਿਉਂ ਨਹੀਂ ਪੁੱਤ ਦਾ ਫਰਜ਼ ਨਿਭਾਇਆ ਨਾ ਸਿੰਗਰਾਂ ਨੇ ਫਿਰ, ਹੈ ਨਾ ਜੀ?
ਬਿਲਕੁਲ। ਜੀ। ਜੀ ਜੀ।
ਜਿਹੜੀ ਦੇਖੋ ਇਹ ਲੜਾਈ ਹੈ ਇਕੱਲੀ ਕਿਸਾਨੀ ਦੀ ਨਹੀਂ, ਇਹ ਲੜਾਈ ਇਕੱਲੀ ਜ਼ਮੀਨਾਂ ਬਚਾਉਣ ਦੀ ਨਹੀਂ, ਇਹ ਲੜਾਈ ਹੋਂਦ ਦੀ ਸੀ, ਇਹ ਲੜਾਈ ਆਪਣੀ ਹੋਂਦ ਦੀ ਸੀ।
ਹੂੰ। ਹੂੰ। ਹੂੰ।
ਹੁਣ ਮੈਨੂੰ ਕਹੇ ਕਿ ਯਾਰ ਭਾਈ ਤੇਰਾ ਦਫ਼ਤਰ ਖੋਹ ਕੇ ਜਾਂ ਤੁਹਾਡਾ ਘਰ ਖੋਹ ਕੇ ਅਸੀਂ ਇੱਥੇ ਇਹ ਬਣਾਉਣਾ, ਮੈਂ ਬਣਾਉਣ ਦਿਆਂਗਾ।
ਹੂੰ। ਬਿਲਕੁਲ। ਬਿਲਕੁਲ।
ਯਾਰ ਜਦ ਤੁਸੀਂ ਸਾਡੀ ਹੋਂਦ ਹੀ ਖੋਹ ਲਈ ਤਾਂ ਅਸੀਂ ਕਾਹਦੇ ਪੰਜਾਬੀ ਰਹਿ ਗਏ, ਸਾਡੀ ਕਾਹਦੀ ਜ਼ਮੀਰ ਰਹਿ ਗਈ?
ਹੂੰ। ਹੂੰ।
ਹੁਣ ਇਹ ਕਿਉਂ ਨਹੀਂ ਬੋਲੇ? ਹੁਣ ਪੰਜਾਬ ਸਰਕਾਰ ਦੇ ਖਿਲਾਫ ਸੀ ਤਾਂ ਕਰਕੇ ਪਤਾ ਹੀ ਹੈ ਕੇਂਦਰ ਵੇਲੇ ਸਾਰਾ ਪੰਜਾਬ ਇਕੱਠਾ ਵਾ।
ਹੂੰ। ਜੀ। ਹੂੰ।
ਮਤਲਬ ਕਿ ਹਰ ਇੱਕ ਵਿਅਕਤੀ ਆ, ਚਾਹੇ ਉਹ ਮੀਡੀਆ ਚਾਹੇ ਇਹ ਆ, ਮਤਲਬ ਕਿ ਆਪਣਾ ਪੱਖ ਉਹਨਾਂ ਨੇ ਪਹਿਲਾਂ ਦੇਖਣਾ ਕਿ ਸਾਨੂੰ ਪਹਿਲ ਕਿੱਧਰ ਆ ਜੀ, ਸਾਡਾ ਪਲੜਾ ਕਿੱਧਰ ਨੂੰ ਭਾਰੀ ਹੁੰਦਾ, ਆਪਣੇ ਨਫੇ ਨੁਕਸਾਨ ਵੇਖਣੇ ਆ।
ਬਿਲਕੁਲ। ਜੀ।
ਦੇਖੋ ਲੋਕ ਤਾਂ ਹੁਣ ਵੀ ਰੀਲਾਂ ਇਹਨਾਂ ਦੀ ਰੇਲ ਪੂਰੀ ਬਣਾ ਰਹੇ ਆ ਸਿੰਗਰਾਂ ਦੀ ਵੀ।
ਜੀ ਜੀ। ਜੀ।
ਜੇ ਕਹਿੰਦੇ ਉਦੋਂ ਤਾਂ ਬਹੁਤ ਬੋਲਦੇ ਸੀ, ਹੁਣ ਕਿੱਥੇ ਗਏ ਤੁਸੀਂ?
ਹੂੰ।
ਹੁਣ ਤੁਸੀਂ ਭਗਵੰਤ ਮਾਨ ਦੇ ਨਾਲ ਜਾ ਕੇ ਸਟੇਜਾਂ ਸਾਂਝੀਆਂ ਕਰਦੇ ਹੋ, ਕਦੀ ਨੱਚਦੇ ਹੋ, ਕਦੀ ਟੱਪਦੇ ਹੋ ਉੱਥੇ, ਤਾਂ ਸਲਾਹ ਤਾਂ ਦੇ ਹੀ ਸਕਦੇ ਸੀਗੇ।
ਜੀ। ਜੀ। ਬਿਲਕੁਲ।
ਕਦੇ ਮੋਢਿਆਂ ਤੇ ਰੱਖ ਕੇ ਫੋਟੋਆਂ ਖਿਚਾ ਲਈਆਂ ਮਾਨ ਸਾਹਿਬ ਦੇ, ਭਰਾਬੰਦੀ ਹੋਊਗੀ ਤਾਂ ਹੀ ਕੋਈ ਰੱਖਣ ਦਿੰਦਾ ਏਦਾਂ ਮੋਢਿਆਂ ਤੇ ਹੱਥ ਜੀ।
ਹਾਂ। ਜੀ ਜੀ। ਬਿਲਕੁਲ ਬਿਲਕੁਲ। ਜੀ।
ਜੀ
ਚੇਤਨ ਜੀ, ਹੁਣ ਇਹ ਵੀ ਹੈ ਕਿ ਕਿਸਾਨਾਂ ਦੀ ਜੇ ਆਪਾਂ ਗੱਲ ਕਰੀਏ, ਕਿਸਾਨ ਕਹਿੰਦੇ ਕਿ ਹਜੇ ਕੱਲ੍ਹ ਐਲਾਨ ਕੀਤਾ ਗਿਆ ਬੀਤੇ ਕੱਲ੍ਹ ਕਿ ਆਪਾਂ ਜਿਹੜੀ land pulling policy ਵਾਪਸ ਲੈ ਲਈ ਆ, ਪਰ ਕਹਿੰਦੇ ਸਾਡੇ ਜਿਹੜੇ ਧਰਨੇ ਨੇ, ਸਾਡਾ ਰੋਸ ਪ੍ਰਦਰਸ਼ਨ ਹੈ, ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਵਿਧਾਨ ਸਭਾ ਤੋਂ ਇੱਕ ਨੋਟੀਫਿਕੇਸ਼ਨ ਨਹੀਂ ਆ ਜਾਂਦਾ।
ਬਿਲਕੁਲ ਬਿਲਕੁਲ, ਕਿਸਾਨ ਆਪਣੀ ਜਗ੍ਹਾ ਸਹੀ ਆ।
ਜੀ।
ਦੇਖੋ ਮੈਂ ਸਿੱਧੀ ਜਿਹੜੀ ਗੱਲ ਆ, ਸਰਕਾਰਾਂ ਦਾ ਕੋਈ ਇਤਬਾਰ ਨਹੀਂ, ਸਿੱਧੀ ਜਿਹੜੀ ਗੱਲ ਆ ਜੀ, ਹਨਾ।
ਹੂੰ। ਬਿਲਕੁਲ। ਹੂੰ।
ਹੁਣ ਉਹ ਕਹਿੰਦੇ ਆ ਚਾਹੇ ਜਿਹੜੇ ਕਿਸਾਨ ਆਗੂ ਰਾਜੇਵਾਲ ਸਾਹਿਬ ਨੇ, hoshiarpur ਤੋਂ ਮਨਜੀਤ ਰਾਏ ਨੇ, ਜਾਂ ਜਿਹੜੇ ਹੋਰ ਵੀ ਨੇ, ਉਹ ਕਹਿੰਦੇ ਆ ਕਿ ਪੰਜਾਬ ਸਰਕਾਰ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਬੁਲਾਵੇ, ਉਹਦੇ ਵਿੱਚ ਬਕਾਇਦਾ ਤੌਰ ਤੇ ਨੋਟੀਫਿਕੇਸ਼ਨ ਜਿਹੜਾ ਜਾਰੀ ਕਰੇ।
ਹੂੰ। ਜੀ। ਹੂੰ।
ਕਿਉਂਕਿ ਜਿਹੜਾ ਹੁਣ ਇਹ ਵਾਪਸ ਪਾਲਿਸੀ ਲੈਣ ਦਾ ਐਲਾਨ ਕੀਤਾ ਗਿਆ, ਸਿਰਫ 2 ਲਾਈਨਾਂ ਦਾ ਇੱਕ ਪ੍ਰੈਸ ਨੋਟ, ਮੀਡੀਆ ਨੋਟ ਜਾਰੀ ਕੀਤਾ ਗਿਆ।
ਅੱਛਾ ਜੀ। ਅੱਛਾ ਜੀ।
ਉਹਦੇ ਤੇ ਚਲੋ ਖਬਰਾਂ ਚੱਲ ਗਈਆਂ, ਠੀਕ ਹੈ, ਵਾਪਸ ਲੈ ਲਿਆ, ਪਰ ਜਦੋਂ ਤੱਕ ਲਿਖਤ ਪੜਤ ਨਹੀਂ ਹੋ ਜਾਂਦੀ, ਕੋਈ ਪੱਕੇ ਤੌਰ ਤੇ ਹੱਥ ਨਹੀਂ ਆ ਜਾਂਦਾ, ਤਾਂ ਉਦੋਂ ਤੱਕ ਕਿਸਾਨ ਵੀ ਆਪਣੇ ਹਾਲਾਤਾਂ ਤੇ ਬਿਲਕੁਲ ਉਹ ਠੀਕ ਨੇ।
ਹੂੰ। ਜੀ।
ਉਹ ਕਹਿੰਦੇ ਧਰਨੇ ਪ੍ਰਦਰਸ਼ਨ ਜਾਰੀ ਰੱਖਾਂਗੇ, ਪਿੰਡਾਂ 'ਚ ਬਾਈਕਾਟ ਜਾਰੀ ਰੱਖਾਂਗੇ, ਤਾਂ ਉਹ ਰੱਖਣਾ ਚਾਹੀਦਾ ਵੀ ਆ, ਕਿਉਂਕਿ ਜਦ ਤੱਕ ਸਰਕਾਰ ਨੋਟੀਫਿਕੇਸ਼ਨ ਨਹੀਂ ਕਰਦੀ ਤਦ ਤੱਕ ਕਾਹਦਾ ਯਕੀਨ ਜੀ ਸਰਕਾਰ ਦਾ।
ਹੂੰ। ਜੀ। ਜੀ। ਚੇਤਨ ਜੀ, ਮੇਰਾ ਆਖਰੀ ਸਵਾਲ ਹੈ, ਜਦੋਂ ਮੋਦੀ ਸਰਕਾਰ ਕਾਲੇ ਕਾਨੂੰਨ ਲੈ ਕੇ ਆਈ ਸੀ, ਉਦੋਂ ਇਹੀ ਮਾਨ ਸਰਕਾਰ ਕਹਿੰਦੀ ਸੀ ਕਿ ਇਹ ਕਿਸਾਨਾਂ ਨਾਲ ਬਹਿ ਗੱਲਬਾਤ ਕਰਕੇ ਕਾਨੂੰਨ ਕਾਹਤੋਂ ਨਹੀਂ ਬਣਾਉਂਦੇ, ਹੁਣ ਇਹ ਆਪ ਭੁੱਲ ਗਏ ਸੀਗੇ ਇਸ ਵਾਰ?
ਮੈਂ ਤਾਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਜੀ, ਜੇ ਤੁਸੀਂ ਆਪਣੇ ਆਪ ਨੂੰ ਇੰਨੇ ਹੀ ਕਿਸਾਨ ਹਿਤੈਸ਼ੀ ਦੱਸਦੇ ਹੋ ਤਾਂ ਉਦੋਂ ਦੇਖੋ ਦੂਜਿਆਂ ਨੂੰ ਸਲਾਹਾਂ ਦੇਣੀਆਂ ਤਾਂ ਸੌਖੀਆਂ ਹੈ ਨਾ, ਪਤਾ ਤਾਂ ਉਦੋਂ ਲੱਗਦਾ ਜਦੋਂ ਆਪਣੇ ਆਪ ਤੇ ਬੀਤਦੀ ਆ।
ਜੀ। ਜੀ। ਬਹੁਤ ਸੌਖੀਆਂ ਜੀ। ਜੀ।
ਤੇ ਹੁਣ ਕਿਉਂ ਨਹੀਂ ਫਿਰ ਪਾਲਿਸੀ ਬਣਾਉਣ ਵੇਲੇ ਧਿਆਨ ਰੱਖਿਆ ਗਿਆ?
ਹੂੰ।
ਦੇਖੋ ਮਨਜੀਤ ਰਾਏ ਇੱਕ ਗੱਲ ਕਹਿੰਦੇ ਹੁੰਦੇ, ਕਹਿੰਦੇ ਉਹਨਾਂ ਦੀ ਖੇਤੀ ਉਹ 3 ਤੋਂ 4 ਤਰ੍ਹਾਂ ਦੀਆਂ ਫਸਲਾਂ ਦਿੰਦੀ ਆ, ਹੈ ਨਾ ਜੀ, ਪੈਦਾਵਾਰ ਆ ਉੱਥੇ ਜ਼ਮੀਨ ਤੇ।
ਹਾਂਜੀ। ਜੀ ਜੀ। ਹੂੰ।
ਤੇ ਮਾਨਯੋਗ ਸੁਪਰੀਮ ਕੋਰਟ ਦੀਆਂ ਵੀ ਕਹਿੰਦੇ ਹਦਾਇਤਾਂ, ਜਿੱਥੇ 2 ਤੋਂ ਵੱਧ ਫਸਲਾਂ ਦੀ ਪੈਦਾਵਾਰ ਆ ਉਹਨੂੰ ਕਮਰਸ਼ੀਅਲ ਤੌਰ ਤੇ ਨਹੀਂ ਖਰੀਦਿਆ ਜਾ ਸਕਦਾ।
ਹੂੰ। ਅੱਛਾ ਜੀ।
ਤਾਂ ਫਿਰ ਦੇਖੋ ਉਹ ਸਾਰੇ ਇਹ ਕਾਨੂੰਨੀ ਦਾਅ ਪੇਚਾਂ ਨੂੰ ਛਿੱਕੇ ਟੰਗ ਕੇ ਉਹ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਸੀ।
ਹੂੰ।
ਹਾਈ ਕੋਰਟ ਤੋਂ ਵੀ ਝਾੜ ਪਈ ਆ। ਸਭ ਤੋਂ ਪਹਿਲੀ ਤਾਂ ਰੋਕ ਹੈ ਜਿਹੜੀ ਮਾਨਯੋਗ ਹਾਈ ਕੋਰਟ ਤੇ ਲਗਾਈ ਸੀ। ਉਸ ਤੋਂ ਬਾਅਦ ਚਲੋ ਇਹ ਜਿਹੜਾ ਦਾਰੋਮਦਾਰ ਹੋਇਆ ਸਾਰਾ ਹੈ ਨਾ, ਅੱਜ ਅਖਬਾਰਾਂ ਦੇ ਵਿੱਚ ਖਬਰ ਵੀ ਲੱਗੀ, ਉਹਨਾਂ ਦੇ ਪੂਰੇ ਤੱਥ ਦੱਸੇ ਆ, ਤਾਂ ਹਾਈ ਕੋਰਟ ਤੋਂ ਵੀ ਝਾੜ ਪਈ ਆ। ਸ਼ਾਇਦ ਹੋ ਸਕਦਾ ਫਿਰ ਇਹਨਾਂ ਨੂੰ ਆਪਣੀਆਂ ਖਾਮੀਆਂ ਨਜ਼ਰ ਆ ਗਈਆਂ ਹੋਣ, ਕਿਉਂਕਿ ਸਰਕਾਰ ਜਾਣ ਨੂੰ ਸਰਕਾਰ ਦਾ ਇਹ ਜਿਹੜਾ ਕਾਨੂੰਨੀ ਜਥੇਬੰਦੀ ਆ, ਵਕੀਲ ਭਾਈਚਾਰਾ ਹੋਏਗਾ, ਬਹੁਤ ਸਟਰੋਂਗ ਹੁੰਦਾ ਉਹ ਵੀ ਹੈ ਨਾ।
ਜੀ ਜੀ
ਜਾਣ ਨੂੰ ਸੁਪਰੀਮ ਕੋਰਟ ਵੀ ਜਾ ਸਕਦੇ ਹੈਗੇ, ਪਰ ਹੁਣ ਖਾਮੀਆਂ ਸੱਚਮੁੱਚ ਨਜ਼ਰ ਆਈਆਂ ਹੋਣਗੀਆਂ, ਤਾਂ ਹੀ ਕਰਕੇ ਵਾਪਸ ਲੈਣ ਤੇ ਮਜਬੂਰ ਹੋਏ ਨੇ ਪ੍ਰੀਤ ਜੀ।
ਜੀ, ਬਹੁਤ ਬਹੁਤ ਧੰਨਵਾਦ ਚੇਤਨ ਜੀ।
ਧੰਨਵਾਦ ਪ੍ਰੀਤ ਜੀ।
ਸੋ ਇਹ ਸਨ ਮੇਰੇ ਨਾਲ chetan kashyap, ਜਿਨ੍ਹਾਂ land pulling policy ਸਕੀਮ ਜਿਹੜੀ ਵਾਪਸ ਲਈ ਗਈ ਹੈ ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਉਹਦੇ ਤੇ ਗੱਲਬਾਤ ਕੀਤੀ ਗਈ ਹੈ। ਸੋ ਅਸੀਂ ਬਹੁਤ ਜਲਦ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ। ਉਦੋਂ ਤੱਕ ਤੁਸੀਂ ਆਪਣੇ preet grewal ਨੂੰ ਦਿਓ ਇਜਾਜ਼ਤ।